ਸ਼ਾਇਦ ਥੋੜਾ ਸੈਂਸਿਟਿਵ ਹੋ ਜਾਵੇ, ਬਟ ਮੈਨੂੰ ਲੱਗਦਾ ਵੀ ਤੁਹਾਡੇ ਨਾਲ ਹੀ ਡਿਸਕਸ਼ਨ ਕਰ ਸਕਦੇ ਆ। ਮੋਸਟਲੀ ਮੈਨੂੰ ਇਹ ਲੱਗਦਾ, ਜਿੰਨਾ ਕੁ ਅਸੀਂ ਪੜ੍ਹਿਆ ਨਾ, ਵੀ ਕਹਿੰਦੇ ਸੂਰਜ ਤੋਂ ਬਾਅਦ ਜੇ ਕੋਈ ਸਭ ਤੋਂ ਵੱਡੀ ਚੀਜ਼ ਹੈਗੀ ਆ ਐਨਰਜੀ, ਉਹ ਕਾਮ ਦੀ ਐਨਰਜੀ ਹੈ ਨਾ, ਜਿੱਥੋਂ ਕਹਿੰਦੇ ਬੱਚੇ ਦਾ ਜਨਮ ਹੁੰਦਾ, ਇੱਕ ਨਵਾਂ ਜੀਵਨ ਹੁੰਦਾ।
ਹੂੰ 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 ਹੂੰ
ਥੋੜਾ ਜਿਹਾ ਮਤਲਬ ਯੂਥ ਉਸ ਚੀਜ਼ ਨੂੰ ਨਹੀਂ ਸਮਝ ਪਾਉਂਦਾ ਹੈਗਾ ਨਾ ਵੀ ਐਨਰਜੀ ਕਿੱਦਾਂ ਯੂਜ਼ ਕਰਨੀ, ਸ਼ਾਇਦ ਕੋਈ ਖੁੱਲ੍ਹ ਕੇ ਗੱਲ ਹੀ ਨਹੀਂ ਕਰਦਾ, ਮਤਲਬ ਉਹ ਹੋ ਜਾਂਦੇ ਆ। ਇੱਕ ਤਰ੍ਹਾਂ ਦੀ ਹੈਗੀ ਵੀ ਤਾਂ ਐਜੂਕੇਸ਼ਨ ਦੀ ਸਮਝ ਹੋਣੀ ਚਾਹੀਦੀ ਹੈ, ਕਿਉਂਕਿ ਉਹਨੂੰ ਕਿੱਦਾਂ ਬੈਲੈਂਸ ਕਰਨਾ ਹੈ, ਥੋੜਾ ਜੇ ਤੁਸੀਂ ਵੀ ਦੱਸ ਸਕੋ ਜਿੰਨਾ ਕੁ, ਮੈਂ ਜ਼ਰੂਰ ਜਾਣਨਾ ਚਾਹੁੰਦਾ।
ਦੇਖੋ, ਆਪਾਂ ਕਹਿੰਦੇ ਆ ਇਹ ਲੜਦਾ ਜਾਂ ਹੋਰ ਆ, ਆਪਾਂ ਕਹਿੰਦੇ ਐਨਰਜੀ ਸਹੀ ਚੈਨਲਾਈਜ਼ ਨਹੀਂ ਹੋਈ।
ਹੂੰ
ਆਪਾਂ ਦੇਖੋ, ਕਾਮ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ, ਠੀਕ ਹੈ।
ਬਿਲਕੁਲ, ਬਹੁਤ ਜ਼ਰੂਰੀ ਹੈ
ਉਹ ਇੱਕ ਹਾਰਮੋਨ ਆਪਣਾ ਟੈਸਟੋਸਟੇਰੋਨ, ਠੀਕ ਹੈ ਜੀ।
ਜੀ।
ਉਹ ਤੋਂ ਅੱਗੇ ਟੈਸਟੋਸਟੇਰੋਨ ਤੋਂ ਸਾਡੇ 'ਚ ਫੀਲਿੰਗ ਪੈਦਾ ਹੁੰਦੀਆਂ ਨੇ, ਫਿਰ ਸਪਰਮ ਆਉਂਦਾ, ਸਪਰਮ ਤੋਂ ਐਗ ਨਿਕਲਦੇ ਆ, then ਸਾਡੀ ਜ਼ਿੰਦਗੀ ਅੱਗੇ ਅੱਗੇ ਵੱਧਦੀ ਹੈ।
ਬਿਲਕੁਲ, ਅੱਗੇ ਵੱਧਦੀ ਹੈ ਜੀ।
ਉਹ ਹੁਣ ਇੰਨੀ ਡਾਈਟ ਖਾਂਦੇ ਆ, ਸਾਰਾ ਕੁਝ ਖਾਂਦੇ ਆ, ਪੂਰੀ ਵਧੀਆ ਡਾਈਟ ਖਾਣ ਤੋਂ ਬਾਅਦ ਤੁਹਾਡਾ ਪਿਓਰ ਸਪਰਮ ਬਣਦਾ,
ਬਿਲਕੁਲ
ਠੀਕ ਹੈ।
ਜੀ।
ਸਪਰਮ ਦੇ ਵਿੱਚ ਦੋ ਹਨ, ਐਕਸ ਤੇ ਵਾਈ।
ਜੀ।
ਐਕਸ ਜੇ ਹੋਵੇ ਤਾਂ ਗਰਲ, ਵਾਈ ਹੋਵੇ ਤਾਂ ਮੁੰਡਾ।
ਜੀ। ਬੋਏ ਜੀ।
ਵਾਈ ਉਦੋਂ ਹੀ ਬਣਦਾ ਜਦੋਂ ਬਹੁਤ ਜ਼ਿਆਦਾ ਹੈਲਦੀ ਹੁੰਦੇ ਹੋ ਤੁਸੀਂ, ਠੀਕ ਹੈ।
ਓਕੇ
ਤੇ ਆ ਜਿਹੜੇ ਦਿੰਦੇ ਨੇ ਖਿਡਾਰੀ, ਮਤਲਬ ਕਹਿੰਦੇ ਨੇ ਜਿਹੜੇ ਆ ਖੁਰਾਕਾਂ ਖਰੂਕਾਂ ਤੇ ਤਾਕਤ ਦੀ ਖੁਰਾਕਾਂ ਦਿੰਦੇ ਆ ਵੀ ਅਸੀਂ ਦੇ ਦਾਂਗੇ ਸਪਰਮ, ਉਹ ਕਰ ਦਾਂਗੇ। ਗੱਲ ਤਾਂ ਡਾਈਟ ਦੀ ਹੁੰਦੀ ਹੈ ਸਾਰੀ, ਤੁਸੀਂ ਕੀ ਖਾ ਰਹੇ ਹੋ।
ਜੀ। ਡਾਈਟ ਦੇ।
ਵਾਈ ਸਪਰਮ ਕਮਜ਼ੋਰ ਬਹੁਤ ਹੁੰਦਾ ਹੈ, ਉਹ ਇੱਕ ਦਿਨ ਹੀ ਸਰਵਾਈਵ ਕਰਦਾ।
ਓਕੇ। ਓਕੇ।
ਜਦੋਂ ਆਪਾਂ ਸੰਭੋਗ ਕਰਦੇ ਹਾਂ, ਇੱਕ ਦਿਨ ਸਰਵਾਈਵ ਕਰਦਾ, ਪਰ ਜਿਹੜਾ ਐਕਸ ਉਹ ਤਿੰਨ ਦਿਨ ਸਰਵਾਈਵ ਕਰਦਾ। ਇਸੇ ਕਰਕੇ ਕੁੜੀਆਂ ਫਾਈਟਰ ਹੁੰਦੀਆਂ ਨੇ, ਜ਼ਿਆਦਾ ਤਾਕਤਵਰ ਹੁੰਦੀਆਂ ਨੇ।
ਓਕੇ। ਓਕੇ।
ਸੋ ਇਹ ਇਹ ਤੋਂ ਸਾਡਾ ਜੀਵਨ ਬਣਦਾ।
ਹੂੰ ਉਹ ਬਿਲਕੁਲ।
ਸੋਚੋ ਕਿੰਨੀ ਤਾਕਤ ਹੁੰਦੀ ਹੋਊਗੀ। ਅਸੀਂ ਇੰਨਾ ਫੂਡ ਖਾਂਦੇ ਆ, ਇੰਨੀਆਂ ਚੀਜ਼ਾਂ ਖਾਂਦੇ ਆ, ਤਾਂ ਉਹ ਬਣਦਾ।
ਹੂੰ
ਅਸੀਂ ਉਹਨੂੰ ਰੋਜ਼ ਵੇਸਟ ਕਰੀ ਜਾਂਦੇ ਹਾਂ, ਠੀਕ ਹੈ।
ਹੂੰ
ਸਾਡੇ ਚਿਹਰੇ ਤੇ ਹੋਰ ਹੈ, ਐਨਰਜੀ ਹੈ, ਸਾਨੂੰ ਨਹੀਂ ਪਤਾ ਲੱਗਦਾ। ਅਸੀਂ ਜਿਹੜੇ ਟਾਈਮ ਉਹਨੂੰ ਵੇਸਟ ਕਰਨਾ ਸ਼ੁਰੂ ਕਰਦੇ ਹਾਂ, ਜਾਂ ਅਸੀਂ ਹਸਤ ਮੈਥੁਨ ਕਰਦੇ ਹਾਂ ਜਾਂ ਕਰਦੇ, ਉਹ ਟਾਈਮ ਤੇ ਸਾਨੂੰ ਫੀਲਿੰਗ ਆਉਣ ਲੱਗ ਜਾਂਦਾ, ਕਲੌਕ ਲੱਗ ਜਾਂਦਾ, ਠੀਕ ਹੈ। ਉਸ ਟਾਈਮ ਸਾਨੂੰ ਰਿਅਲਾਈਜ਼ ਨਹੀਂ ਹੁੰਦਾ, but day by day, day by day ਅਸੀਂ ਕਿੰਨੇ ਵੀਕ ਹੋ ਰਹੇ ਹਾਂ। ਕਰਨਾ ਵੀ ਜ਼ਰੂਰੀ ਹੈ ਇਹ, ਪਰ ਟਵਾਈਸ ਏ ਵੀਕ ਹੋ ਗਿਆ, ਵਨਸ ਏ ਵੀਕ ਹੋ ਗਿਆ, ਚੈਨਲ ਨੂੰ ਚਲਾਉਣਾ ਵੀ ਜ਼ਰੂਰੀ ਆ।
ਹਾਂ ਬਿਲਕੁਲ, ਵਨ ਵੀਕ ਹੋ ਗਿਆ ਜ਼ਰੂਰ।
ਬਟ ਉਹ ਚੀਜ਼ਾਂ ਦੇ ਥਰੂ ਅਸੀਂ ਬੜੇ ਕਮਜ਼ੋਰ ਹੋ ਰਹੇ ਹਾਂ, ਠੀਕ ਹੈ ਨਾ।
ਹੂੰ
ਉਹ ਸਾਡੀ ਸਿੱਧਾ ਸਿੱਧਾ ਸਾਡੇ ਚੱਕਰਾਂ ਦਾ ਅਸਰ ਪਾਉਂਦੇ ਨੇ ਦਿਲ ਤੇ।
ਓਕੇ।
ਜਦੋਂ ਅਸੀਂ ਜ਼ਿਆਦਾ ਹਸਤ ਮੈਥੁਨ ਕਰਨ ਲੱਗ ਜਾਂਦੇ ਹਾਂ, ਚੀਜ਼ਾਂ ਕਰਨ ਲੱਗ ਜਾਂਦੇ ਹਾਂ, ਐਨਰਜੀ ਨੂੰ ਗਲਤ ਪਾਸੇ ਐਂ ਵੇਸਟ ਕਰਨ ਲੱਗ ਜਾਂਦੇ ਹਾਂ, ਉਹ ਕਿਤੇ ਚੈਨਲਾਈਜ਼ ਵੀ ਨਹੀਂ ਹੁੰਦੀ, ਉਹ ਇੱਥੇ ਕਮਜ਼ੋਰ ਕਰਦੀ ਹੈ ਦਿਲ ਨੂੰ, will power ਨੂੰ ਕਮਜ਼ੋਰ ਕਰਦੀ ਹੈ।
ਬਿਲਕੁਲ।
ਉਹੀ ਆਪਾਂ ਜਦੋਂ ਐਕਸਰਸਾਈਜ਼ ਲਾਉਂਦੇ ਆ, ਠੀਕ ਹੈ, ਪੂਰਾ ਦੱਬ ਕੇ ਐਕਸਰਸਾਈਜ਼ ਲਾਓ, ਹਨਾ, ਪੂਰਾ ਵਧੀਆ ਸਰੀਰ ਨੂੰ ਉਧਰ ਚੈਨਲ ਲਾਓ, ਉਹ ਫਿਰ ਉਧਰ ਬਰਨ ਹੁੰਦੀ ਆ, ਠੀਕ ਹੈ, ਉਹ ਤੁਹਾਨੂੰ ਕੁਝ ਬਣਾਉਂਦੀ ਆ।
ਹੂੰ ਹੂੰ
ਤੇ ਜੇ ਤੁਸੀਂ ਉਹਨੂੰ ਇੱਕ ਕਿਸ਼ਤਾਂ ਦੇ ਵਿੱਚ ਇੱਕ ਡੇ ਆ ਵੀ ਆਹ ਡੇ ਅਸੀਂ ਕੁਝ ਕਰਨਾ ਹੈਗਾ, ਉਹ ਤੁਹਾਨੂੰ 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 ਕਥਾਰਸਿਸ ਵੀ ਹੁੰਦਾ, ਸਵਾਦ ਵੀ ਆਉਂਦਾ, ਠੀਕ ਹੈ।
ਹੂੰ
ਇਹ ਡੇਲੀ ਐਨਰਜੀ ਨੂੰ ਤੁਸੀਂ ਸੇਵ ਕਰੋ, ਇਹ ਤਪੱਸਿਆ ਹੁੰਦੀ ਹੈ।
ਹੂੰ
ਦਿਲ ਤੇ ਦਿਲ ਤੇ ਜਿਹਦਾ ਕਾਬੂ ਨਹੀਂ ਹੈਗਾ ਨਾ, ਆਪਾਂ ਐਂ ਤਾਂ ਸਾਧਾਂ ਸੰਤਾਂ ਪਿੱਛੇ ਲੱਗ ਜਾਂਦੇ ਆ, ਕਿਸੇ ਦੇ ਪਿੱਛੇ ਵੀ ਲੱਗ, ਕਿਸੇ ਦੇ ਗੱਲਾਂ 'ਚ ਆ ਜਾਂਦੇ ਆ, ਲਾਈ ਲੱਗ ਹੋ ਜਾਂਦੇ ਆ, ਸਾਡੇ ਦਿਲ ਤੇ ਕੰਟਰੋਲ ਨਹੀਂ ਰਹਿੰਦਾ, ਦਿਮਾਗ ਤੇ ਕਮਜ਼ੋਰ ਹੋ ਜਾਂਦੇ ਆ ਅਸੀਂ ਬਹੁਤ ਜ਼ਿਆਦਾ।
ਦਿਲ ਤੇ ਕੰਟਰੋਲ ਰਹਿਣਾ।
ਸੋ ਕਮਜ਼ੋਰ ਨਾ ਹੋ, ਇਹ ਚੀਜ਼ ਤੇ ਕੰਟਰੋਲ ਕਰੋ। ਜੇ ਤੁਸੀਂ ਜ਼ਿੰਦਗੀ ਤਪੱਸਿਆ ਕਰਨੀ ਹੈ, ਔਰ ਇਹ ਚੀਜ਼ ਤੇ ਵੀ ਲਗਾਮ ਲਾਓ,
ਹਾਂ ਬਿਲਕੁਲ, ਬੇਸ਼ੱਕ ਤੁਸੀਂ ਮਤਲਬ ਜਿੰਮ ਜਾਂਦੇ ਨਹੀਂ ਜਾਂਦੇ, ਮਤਲਬ ਇੱਕ ਇਹ ਐਨਰਜੀ ਆ, ਮਤਲਬ ਜ਼ਰੂਰੀ ਨਹੀਂ ਆਪਾਂ ਜਿੰਮ 'ਚ ਕਿਸੇ ਇਨਵੈਂਸ਼ਨ 'ਚ ਜਾਂ ਕਿਤੇ ਯੂਜ਼ ਹੋਊਗੀ ਇਹ।
ਹਨਾ। ਹਾਂ ਹਾਂ, ਤੁਸੀਂ ਕੋਈ ਪ੍ਰਣ ਕਰਦੇ ਹੋ ਨਾ, ਪ੍ਰਣ ਕਰਦੇ ਹੋ, ਪ੍ਰਣ ਕਰਦੇ ਹੋ, ਅਸੀਂ ਆਹ ਚੀਜ਼ ਨਹੀਂ ਕਰਨੀ, ਉਹ ਚੀਜ਼ ਜਦੋਂ ਨਹੀਂ ਕਰਦੇ, ਤੁਸੀਂ ਯੂਨੀਵਰਸ ਨੂੰ ਇੱਕ ਪਾਵਰ ਦੇ ਰਹੇ ਹੋ ਵੀ ਮੈਂ ਆਹ ਨਹੀਂ ਕੀਤਾ, ਯੂਨੀਵਰਸ ਤੇਰੇ ਲਈ ਨਹੀਂ ਕੀਤਾ, ਯੂਨੀਵਰਸ ਨੂੰ ਤਾਂ ਬੈਕ ਦਿੰਦਾ।
ਹੂੰ ਹੂੰ ਬਿਲਕੁਲ।
ਸੈਕਰੀਫਾਈਸ, ਤਪੱਸਿਆ ਇਸੇ ਨੂੰ ਤਾਂ ਕਹਿੰਦੇ ਆ। ਯੋਗੀ ਲੋਕ ਜਾ ਕੇ ਆਪਣਾ ਟਾਈਮ ਦਿੰਦੇ ਸੀਗੇ, ਅਸੀਂ ਯੂਨੀਵਰਸ ਨੂੰ ਤਪੱਸਿਆ ਕਰਦੇ ਆ, ਓਮ ਉਚਾਰਨ ਕਰਦੇ ਆ, ਜੋ ਕਰਦੇ ਆ, ਯੂਨੀਵਰਸ ਉਹਨਾਂ ਨੂੰ ਪਾਵਰਾਂ ਦਿੰਦਾ। ਕਿੱਥੋਂ ਆਉਂਦੀ? ਯੂਨੀਵਰਸ ਦੇ ਵਿੱਚੋਂ ਪਾਵਰ ਆਉਂਦੀਆਂ ਹੈਗੀਆਂ।
ਬਿਲਕੁਲ।
ਸਾਨੂੰ ਇਹਨੂੰ ਸੰਭੋਗ ਕਲਾ ਨੂੰ ਤਰੀਕੇ ਨਾਲ ਵਰਤਣਾ ਚਾਹੀਦਾ, ਇਹਨੂੰ ਵੇਸਟ ਨਹੀਂ ਕਰਨਾ ਚਾਹੀਦਾ। ਇਹ ਤੋਂ ਬਹੁਤ ਚੀਜ਼ਾਂ ਨੇ ਜਿਹੜੀਆਂ ਨਿਕਲਦੀਆਂ ਨੇ। ਅਸੀਂ ਕਈ ਵਾਰ ਬਹੁਤ ਚੰਗੇ ਖਿਡਾਰੀ ਬਣ ਸਕਦੇ ਹੁੰਦੇ ਆ, ਬਹੁਤ ਸਮਾਰਟ ਅੱਗੇ ਚੀਜ਼ਾਂ ਜਾ ਸਕਦੇ। ਸਾਡੇ ਜੈਨੇਟਿਕਸ ਨੇ ਜਿਹੜੇ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ, ਉਹ ਵੀ ਤਾਂ ਸਿਰ ਤੇ ਡਿਪੈਂਡ ਨੇ।
ਹੂੰ ਬਿਲਕੁਲ।
ਅੱਜ ਮੈਨੂੰ ਲੋਕ ਕਹਿੰਦੇ ਆ ਯਾਰ, ਕਹਿੰਦੇ ਵੀ ਤੂੰ ਸਾਰੇ ਖਾਨਦਾਨ ਚੋਂ ਉੱਚਾ ਲੰਮਾ ਚੌੜਾ, ਠੀਕ ਹੈ, ਉੱਚਾ ਲੰਮਾ ਚੌੜਾ ਹੋਣ ਕਰਕੇ, ਕੱਦ ਕਾਠ ਕਰਕੇ, ਠੀਕ ਹੈ, ਮੈਨੂੰ ਇਹੋ ਜਿਹੇ ਵੀ ਆਫਰ ਆਏ ਹਨਾ ਵੀ ਬਾਹਰੋਂ ਕਪਲਸ ਦੇ, ਬੜੇ ਰਿਸਪੈਕਟਫੁਲੀ ਕਪਲ, ਕਿ ਤੁਸੀਂ ਸਾਨੂੰ ਸਾਨੂੰ ਅਸੀਂ ਅਮਾਉਂਟ ਦੱਸੋ, ਸਾਨੂੰ ਤੁਹਾਡਾ ਮਤਲਬ ਹਨਾ ਸਪਰਮ ਚਾਹੀਦਾ।
ਹੂੰ ਹੂੰ ਬਿਲਕੁਲ ਜੀ। ਹਾਂ, ਮੈਂ ਸਮਝ ਗਿਆ, ਸਪਰਮ ਚਾਹੀਦਾ, ਬਿਲਕੁਲ।
ਬਟ ਸਮਹਾਉ ਸਾਡੀਆਂ ਫੈਮਿਲੀਜ਼ ਨੇ, ਅਸੀਂ ਨਾ ਲਿਓ ਕਰਦੇ, ਨਾ ਚਾਹੁੰਦੇ ਵੀ ਤੁਹਾਡੇ ਇਮੋਸ਼ਨ ਉਧਰ ਜੁੜ ਜਾਂਦੇ ਨੇ। ਉਹਨਾਂ ਨੂੰ ਕਿਉਂ ਚਾਹੀਦੇ ਨੇ?
ਜੁੜ ਜਾਣਾ।
ਸਿਆਣੇ ਲੋਕ ਵੀ ਕਈ ਕਹਿੰਦੇ ਨੇ ਵੀ ਸਾਡੀ ਜਨਰੇਸ਼ਨ ਤਕੜੀ ਹੋਵੇ,
ਹੂੰ
ਹੈਨਾ। ਉਹ ਕਹਿੰਦੇ ਨੇ ਵੀ ਸਾਡਾ ਵੀ ਜੇ ਸਾਡਾ ਮੁੰਡਾ ਬੱਚਾ ਤੇਰੇ ਵਰਗਾ ਹੋ ਜੇ, ਇੰਨਾ ਹੈਂਡਸਮ, ਸਾਡੀ ਪੀੜ੍ਹੀ ਅੱਗੇ ਵਧ ਜੂਗੀ, ਹੈਨਾ।
ਬਿਲਕੁਲ ਸਹੀ ਗੱਲ ਹੈ।
ਉਹ ਚੀਜ਼ ਨੂੰ ਅਸੀਂ ਆਪਣੇ ਅੰਦਰ ਵੇਸਟ ਕਰੀ ਜਾਂਦੇ ਆ। ਆਉਣ ਵਾਲੀਆਂ ਨਸਲਾਂ ਤੇ ਬਹੁਤ ਫਰਕ ਪੈਂਦਾ ਇਹਨਾਂ ਦਾ ਜੇ ਦੇਖੀ ਜਾਵੇ।
ਬਹੁਤ ਪੈਂਦਾ,
ਵੀਕ ਡੇ ਬਾਈ ਜੇ ਉਹੀ ਬੀ ਰੋਜ਼ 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 ਹੋ ਜਾਵੇ ਤਾਂ ਕਮਜ਼ੋਰ ਹੋ ਜਾਂਦਾ ਹੈਗਾ।
ਕਮਜ਼ੋਰ ਹੋ ਜਾਂਦਾ।